ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਨਾਲ ਇੱਕ ਐਕਸਪੀਰੀਅੰਸ ਸਾਂਝਾ ਕਰਨ ਜਾ ਰਹੇ ਹਾਂ ਵੀ ਕੋਈ ਵੀ ਚੀਜ਼ ਆਪਾਂ ਲੈ ਲੈਂਦੇ ਆ, ਜਦੋਂ ਤੱਕ ਕੰਪਨੀ ਨੇ ਚੀਜ਼ ਵੇਚਣੀ ਆ ਉਦੋਂ ਕੁਝ ਹੋਰ ਹੁੰਦੇ ਆ, ਉਦੋਂ ਬਾਅਦ ਜਦੋਂ ਆਪਾਂ ਚੀਜ਼ ਯੂਜ਼ ਕਰਦੇ ਆ ਉਹਦੇ 'ਚ ਕੋਈ ਦਿੱਕਤ ਆ ਜਾਂਦੀ ਹੈ, ਕੰਪਨੀ ਨੂੰ ਕਿਤੇ ਨਾ ਕਿਤੇ ਕੁਝ ਘਾਟਾ ਪੈਂਦਾ ਦਿਖਦਾ, ਤਾਂ ਕੰਪਨੀ ਕਿਵੇਂ ਯੂ ਟਰਨ ਮਾਰ ਜਾਂਦੀ। ਮੇਰੇ ਨਾਲ ਹੁਣੇ ਜਿਹੇ ਇੱਕ ਘਟਨਾ ਵਾਪਰੀ ਬੈਟਰੀ ਨੂੰ ਲੈ ਕੇ। ਸੋ ਇਹ ਐਕਸਪੀਰੀਅੰਸ ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ ਬੈਟਰੀ ਵਾਲਾ। ਇਹ ਬੈਟਰੀ ਜਿਹੜੀ ਮੈਂ ਚੌਦਾਂ ਜੂਨ ਦੋ ਹਜ਼ਾਰ ਤੇਈ ਨੂੰ ਪਰਚੇਜ਼ ਕੀਤੀ ਸੀ। ਮੈਂ ਕਾਫੀ ਕੰਪਨੀ ਵਾਲਿਆਂ ਕੋਲੇ ਗਿਆ, ਕਿਸੇ ਨੇ ਮੈਨੂੰ ਲਗਭਗ ਪੈਂਤੀ ਸੌ ਦੀ ਦੱਸਿਆ, ਕਿਸੇ ਨੇ ਸੈਂਤੀ ਸੌ ਦੀ, ਚਾਰ ਹਜ਼ਾਰ ਦੀ, ਪੰਤਾਲੀ ਸੌ ਤੱਕ ਵੀ ਬੈਟਰੀਆਂ ਪਈਆਂ ਸੀਗੀਆਂ। ਐਮਰੋਨ ਦੀ, ਟਾਟਾ ਦੀ ਜਾਂ ਹੋਰ ਵੀ ਕਈ ਵਧੀਆ ਕੰਪਨੀ ਦੀਆਂ ਬੈਟਰੀਆਂ ਦੇਖੀਆਂ। ਰੇਟ ਸਾਰਿਆਂ ਦਾ ਲਗਭਗ ਸੇਮ ਜਿਹਾ ਹੀ ਸੀ, ਪਰ ਸਾਰਿਆਂ ਦੀ ਇੱਕੋ ਹੀ ਗੱਲ ਸੀਗੀ ਵੀ ਬਿੱਲ ਸਾਂਭ ਕੇ ਰੱਖਣਾ ਪੈਂਦਾ ਸੀ, ਆਨਲਾਈਨ ਵਾਰੰਟੀ ਨਹੀਂ ਸੀ। ਫਿਰ ਮੈਂ ਗਿਆ Exide ਵਾਲਿਆਂ ਦੇ। Exide ਵਾਲਿਆਂ ਨੇ ਮੈਨੂੰ ਇੱਕ ਝਾਂਸਾ ਆਪਦੇ ਮਤਲਬ ਵੀ ਪੋਜ਼ੀਟਿਵ ਗਿਣਾਈ ਗਏ ਵੀ ਜੀ ਇਹਦੇ ਇੰਨੇ ਮਹੀਨਿਆਂ ਦੀ ਵਾਰੰਟੀ ਹੈ ਜੀ, ਸਾਡਾ ਕੋਈ ਤੁਹਾਨੂੰ ਬਿੱਲ ਨਹੀਂ ਸਾਂਭ ਕੇ ਰੱਖਣ ਦੀ ਲੋੜ, ਆਨਲਾਈਨ ਇਹ ਬੁਕਿੰਗ ਹੋ ਜਾਂਦੀ ਹੈ, ਇਹਦਾ ਬਿੱਲ ਬਣ ਜਾਂਦਾ, ਬਸ ਜਿੱਦੇ ਤੁਸੀਂ ਉਹਦਾ ਕਲੇਮ ਲੈਣਾ ਜੀ, ਤੁਹਾਡੇ ਕੋਲ ਫੋਨ ਨੰਬਰ ਹੋਣਾ ਚਾਹੀਦਾ, ਸਾਰਾ ਕੁਝ ਨਿਕਲ ਆਉਂਦਾ। ਨਾਲੇ ਉਹਦਾ ਰੇਟ ਵੱਧ ਹੁੰਦਾ Exide ਦਾ। Exide ਦੀ ਬੈਟਰੀ ਲਗਭਗ ਮੈਂ ਤਰਤਾਲੀ ਸੌ ਚੁਤਾਲੀ ਸੌ ਰੁਪਏ ਦੀ ਇਹ ਪਰਚੇਜ਼ ਕੀਤੀ ਸੀ ਜਿਹੜੀ ਸੀ। ਸੋ ਹੁੰਦਾ ਕੀ ਹੈ ਜੀ, ਬੈਟਰੀ ਲਗਭਗ ਚਾਲੀ ਇਕਤਾਲੀ ਮਹੀਨਿਆਂ ਬਾਅਦ ਇੱਕ ਦਿੱਕਤ ਦੇਣ ਲੱਗ ਜਾਂਦੀ ਹੈ। ਮੈਂ ਉਹਨਾਂ ਦੇ ਸ਼ੋਰੂਮ ਡੀਲਰ ਕੋਲੇ ਜਾਂਦਾ ਵੀ ਇਹ Exide ਦੀ ਬੈਟਰੀ ਹੈ, ਇਹ ਨਾ ਥੋੜ੍ਹੀ ਜਿਹੀ ਦਿੱਕਤ ਦਿੰਦੀ ਹੈ ਜੀ। ਉਹਨਾਂ ਨੇ ਚਲੋ ਵੀ ਆਪਦਾ ਪੈਰਾਮੀਟਰ ਜੋ ਵੀ ਸੀਗਾ ਚੈੱਕ ਕੀਤਾ, ਕਹਿੰਦੇ ਜੀ ਨਹੀਂ ਇਹਦਾ ਤਾਂ ਠੀਕ ਹੈ ਜੀ, ਕਹਿੰਦੇ ਬੈਟਰੀ ਤੁਹਾਡੀ, ਇਹਦੇ ਪਤਾ ਨਹੀਂ ਐਂਪੀਅਰ ਚੈੱਕ ਕੀਤੇ ਸੀ ਉਹਨਾਂ ਨੇ, ਉਹਦਾ ਗ੍ਰੇਡ ਚੈੱਕ ਕੀਤਾ ਸੀਗਾ, ਕਹਿੰਦੇ ਬੈਟਰੀ ਤੁਹਾਡੀ ਠੀਕ ਹੈ ਜੀ, ਵੀ ਡਾਊਨ ਸੀ, ਅਸੀਂ ਚਲੋ ਚਾਰਜ ਕਰਤੀ। ਮੈਂ ਆਪਣੀ ਗੱਡੀ ਦੇ ਵਿੱਚ ਉਹਨੂੰ ਦੁਬਾਰਾ ਬੈਟਰੀ ਨੂੰ ਵਿੱਚ ਲਾ ਲੈਂਦਾ, ਗੱਡੀ ਚਲੋ ਠੀਕ ਚੱਲਦੀ ਹੈ। ਪੰਜ ਸੱਤ ਦਿਨਾਂ ਬਾਅਦ ਉਹ ਬੈਟਰੀ ਫਿਰ ਡੈੱਡ ਹੋ ਜਾਂਦੀ ਹੈ। ਅੱਛਾ, ਬੈਟਰੀ ਹੁੰਦੀ ਇੱਕਦਮ ਹੀ ਡੈੱਡ ਹੈ, ਹੁਣ ਸਹੀ ਹੈ, ਵਧੀਆ ਸੈਲਫ ਲੈ ਰਹੀ ਹੈ ਗੱਡੀ, ਇੱਕਦਮ ਹੀ ਡੈੱਡ ਹੋ ਜਾਂਦੀ ਸੀ, ਇਹ ਉਹਦੇ 'ਚ ਦਿੱਕਤ ਸੀ। ਫਿਰ ਮੈਂ ਕਿਸੇ ਹੋਰ ਡੀਲਰ ਕੋਲੇ ਗਿਆ, ਉਹਨੇ ਬੈਟਰੀ ਚੈੱਕ ਕੀਤੀ, ਬੈਟਰੀ ਚੈੱਕ ਕਰਕੇ ਤੇ ਉਹ ਮੈਨੂੰ ਕਹਿੰਦੇ ਵੀ ਇਹ ਬੈਟਰੀ ਦਾ ਇੱਕ ਸੈੱਲ ਡਾਊਨ ਹੈ, ਸੋ ਬੈਟਰੀ ਤੇਰੀ ਇਹ ਰਿਪਲੇਸ ਹੋ ਸਕਦੀ ਹੈ, ਵਾਰੰਟੀ 'ਚ ਆ, ਤੂੰ ਸਾਡੇ ਤੋਂ ਨਾ ਕਰਵਾ। ਮੈਂ ਉੱਥੋਂ ਵਾਪਸ ਚਲਿਆ ਆਉਣਾ।
ਚੱਲ ਕੇ ਤੇ ਫਿਰ ਫਿਰ ਮੈਂ Exide ਵਾਲਿਆਂ ਕੋਲੇ ਇੱਕ ਦਿਨ ਫਿਰ ਜਾਂਦਾ, ਉਹਦੀ ਦਿੱਕਤ ਫੇਰ ਆ ਜਾਂਦੀ ਹੈ ਦੋ ਤਿੰਨ ਦਿਨਾਂ ਬਾਅਦ ਮੈਨੂੰ ਬੈਟਰੀ ਦੀ। ਮੈਂ ਉਹ ਦੂਜੇ ਡੀਲਰ ਕੋਲੋਂ ਵੀ ਸਿਰਫ ਚਾਰਜ ਕਰਵਾ ਕੇ ਹੀ ਬੈਟਰੀ ਉਹਦੇ ਵਿੱਚ ਲਾ ਲੈਂਦਾ ਇੱਕ ਵਾਰੀ। ਚਲੋ ਦੋ ਤਿੰਨ ਦਿਨ ਫੇਰ ਵਧੀਆ ਚੱਲਦੀ ਹੈ। ਮੈਂ ਕਿਸੇ Exide ਦੇ ਹੋਰ ਡੀਲਰ ਕੋਲੇ ਗਿਆ, ਉਹ Exide ਦਾ ਡੀਲਰ ਮੈਨੂੰ ਕਹਿੰਦਾ ਵੀ ਮੈਂ ਤੇਰੀ ਇਹ ਬੈਟਰੀ ਚੇਂਜ ਕਰ ਦੂੰ, ਮੈਂ ਚੈੱਕ ਕਰ ਲਈ ਹੈ, ਇਹਦਾ ਇੱਕ ਸੈੱਲ ਡਾਊਨ ਹੈ ਤੇ ਮੈਨੂੰ ਤੂੰ ਬਿੱਲ ਲਿਆ ਦੇ। ਮੈਂ ਕਿਹਾ ਵੀ ਬਿੱਲ ਤਾਂ ਇਹਦਾ ਆਨਲਾਈਨ ਹੀ ਹੈ, ਮੇਰੇ ਫੋਨ ਨਾਲ ਅਟੈਚ ਹੈ ਤੇ ਮੈਂ ਆਨਲਾਈਨ ਕੱਢ ਲੈਂਦਾ। ਜਿਹੜਾ ਹੁਣ ਤੁਸੀਂ ਦੇਖ ਰਹੇ ਹੋ ਨਾ ਸਕਰੀਨ ਤੇ, ਫਿਰ ਮੈਂ ਇਹ ਆਨਲਾਈਨ ਨਿਕਲ ਆਉਂਦਾ ਉਹਨਾਂ ਦਾ। ਚਲੋ ਮੈਂ ਰਜਿਸਟਰਡ ਕੀਤੀ ਸੀ, ਉੱਥੇ ਖੜ੍ਹੇ ਨਹੀਂ ਬੈਟਰੀ ਲੈਣ ਵੇਲੇ ਤੇ ਕੁਦਰਤੀ ਚਲੋ ਇਹ ਨਿਕਲਿਆ ਆ। ਮੈਂ ਉਹਨਾਂ ਨੂੰ ਬਿੱਲ ਦਿਖਾਇਆ, ਉਹ ਆਂਹਦੇ ਹਾਂਜੀ ਤੁਹਾਡੀ ਲਗਭਗ ਨਾ ਇੱਕ ਮਹੀਨੇ ਦੀ ਪਈ ਆ ਵਾਰੰਟੀ ਤੇ ਤੁਸੀਂ ਇਹ ਬੈਟਰੀ ਸਾਨੂੰ ਸਬਮਿਟ ਕਰਵਾ ਦਿਓ, ਤੁਹਾਡੀ ਬੈਟਰੀ ਕਲੇਮ ਵਾਸਤੇ ਚਲੀ ਜਾਊਗੀ। ਅਸੀਂ ਮੈਂ ਉੱਥੇ ਬੈਟਰੀ ਇਹ ਜਮ੍ਹਾਂ ਕਰਵਾ ਦਿੰਦਾ। ਚੁਤਾਲੀ ਮਹੀਨਿਆਂ ਦੀ ਵਾਰੰਟੀ ਵਾਲੀ ਮੇਰੀ ਬੈਟਰੀ ਸੀ, ਤਰਤਾਲੀਵੇਂ ਮਹੀਨੇ ਮੈਂ ਸਬਮਿਟ ਕਰਾਉਣਾ ਹੈ, ਲਗਭਗ ਡੇਢ ਮਹੀਨੇ ਬਾਅਦ ਮੇਰੀ ਬੈਟਰੀ ਵਾਪਸ ਆਉਂਦੀ ਹੈ ਤੇ ਉਹਦੀ ਇਹ ਰਿਪੋਰਟ ਮੇਰੇ ਹੱਥ 'ਚ ਹੈ। ਕੰਪਨੀ ਕਹਿ ਰਹੀ ਹੈ ਕਿ ਬੈਟਰੀ is good. ਹੁਣ ਨਾ ਤਾਂ ਮੇਰੀ ਵਾਰੰਟੀ ਵੀ ਓਵਰ ਹੋ ਚੁੱਕੀ ਹੈ, ਵਾਰੰਟੀ ਉਹਨਾਂ ਦੇ ਕੋਲੇ ਹੈ। ਜਿੱਦੇ ਮੈਂ ਉਹ ਸਬਮਿਟ ਕਰਵਾਈ ਹੈ ਬੈਟਰੀ, ਉਹਦੇ ਉਹ ਕਹਿੰਦੇ ਸੀ ਸੈੱਲ ਖਰਾਬ ਹੈ। ਹੁਣ ਪਤਾ ਨਹੀਂ ਵੀ ਇਹ ਕੀ ਸਕੈਮ ਹੋਇਆ ਕੀ ਨਹੀਂ ਹੋਇਆ। ਹੁਣ ਨਾ ਮੈਂ ਇਹਦਾ ਕੁਛ ਕਰ ਸਕਦਾ। ਮੇਰੇ ਕੋਲੇ ਅੱਜ ਇਹ ਰਿਪੋਰਟ ਆਈ ਹੈ ਜਿਹਦੇ ਉੱਤੇ ਮੈਂ ਇਹ ਸਕਰੀਨ ਉੱਤੇ ਵੀ ਚਲਾ ਦੂੰਗਾ ਤੁਹਾਡੇ ਕੋਲੇ, ਦੇਖਿਓ ਵੀ ਉਹਨਾਂ ਨੇ ਕਿੰਨੇ ਕਿੰਨੇ ਟਾਈਮ ਤੇ ਕੀ ਕੀ ਇਹਦੇ ਚੈੱਕ ਕੀਤੇ ਆ, ਐਂਪੀਅਰ ਚੈੱਕ ਕੀਤੇ ਆ, ਚਾਰਜ ਕਰਕੇ ਫਿਰ ਡਿਸਚਾਰਜ ਕੀਤੀ ਹੈ ਬੈਟਰੀ ਯੂਜ਼ ਕਰਕੇ, ਤੇ ਐਂਡ ਤੇ ਜਿਹੜਾ ਇਹਦਾ ਰਿਜ਼ਲਟ ਲਿਖਿਆ ਹੋਇਆ ਬੈਟਰੀ is good. ਆਹ ਤਾਂ ਇਹਨਾਂ ਦੇ ਕੰਮ ਹੁੰਦੇ ਆ ਜੀ ਕੰਪਨੀ ਵਾਲਿਆਂ ਦੇ। ਸੋ ਨਾਲੇ ਤਾਂ ਉਹਦੇ ਮੈਂ ਲੈਣ ਵੇਲੇ ਇਹ ਬੈਟਰੀ ਹੈ ਜਿਹੜੀ ਮਹਿੰਗੀ ਲਈ, ਨਾਲੇ ਅੱਜ ਇਹਨੇ ਮੇਰੇ ਨਾਲ ਉਹੀ ਕੰਮ ਕੀਤਾ ਜਿਹੜੀ ਕਿ ਇੱਕ ਦੇਸੀ ਬੈਟਰੀ ਨੇ ਕਰਨਾ ਸੀਗਾ। ਫਿਰ ਇਹ ਮਹਿੰਗੀ ਬੈਟਰੀ ਤੇ ਇੱਕ ਆਨਲਾਈਨ ਬਿੱਲ ਜਿਹੜੇ ਕੋਈ ਐਵੇਂ ਲੁੱਟਣ ਵੇਲੇ ਆਪਾਂ ਨੂੰ ਬੈਟਰੀ ਵੇਚਣ ਵੇਲੇ ਇੱਕ ਝਾਂਸਾ ਦੇ ਦਿੰਦੇ ਆ, ਉਹਨਾਂ ਦੀਆਂ ਆਪਾਂ ਗੱਲਾਂ 'ਚ ਆ ਜਾਂਦੇ ਆ। ਸੋ ਜੇਕਰ ਤੁਹਾਨੂੰ ਵੀ ਕਿਸੇ ਨੂੰ ਪਤਾ ਵੀ ਇਹ ਬੈਟਰੀ ਦਾ ਕੁਛ ਹੋ ਸਕਦਾ ਕਿ ਨਹੀਂ ਹੋ ਸਕਦਾ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸੋ ਮੈਨੂੰ ਇਹ ਬੜੀ ਬੁਰੀ ਗੱਲ ਲੱਗੀ ਵੀ ਇਹਦੇ ਨਾਲ ਸਸਤੀਆਂ ਸਸਤੀਆਂ ਬੈਟਰੀਆਂ ਆ ਰਹੀਆਂ ਸੀ ਉਸ ਟਾਈਮ। ਇੱਕ ਦੇਸੀ ਕੰਪਨੀ ਦੀ ਬੈਟਰੀ ਹੈ, ਉਹ ਲਗਭਗ ਛੱਬੀ ਸਤਾਈ ਸੌ ਰੁਪਈਏ ਦੇ ਵਿੱਚ ਆ ਰਹੀ ਸੀ ਮੈਨੂੰ, ਪਰ ਮੈਂ ਇਹ ਤਰਤਾਲੀ ਚੁਤਾਲੀ ਸੌ ਰੁਪਈਏ ਵਾਲੀ ਬੈਟਰੀ ਹੀ ਖਰੀਦੀ ਕਿਉਂਕਿ ਮੈਨੂੰ ਆਏਂ ਸੀ ਆਨਲਾਈਨ ਵਾਰੰਟੀ ਹੈ, ਚੁਤਾਲੀ ਮਹੀਨਿਆਂ ਦੀ ਹੈ, ਚਲੋ ਇੱਕ ਨਾਮੀ ਕੰਪਨੀ ਦੀ ਬੈਟਰੀ ਹੈ ਇਹ, ਤੇ ਇਹ ਕਿੱਥੇ ਮਰੂਗੀ? ਘੱਟੋ ਘੱਟ ਚਲੋ ਜੇ ਚੁਤਾਲੀ ਨਹੀਂ ਪੰਜਾਹ ਮਹੀਨੇ ਤਾਂ ਚੱਲੂਗੀ, ਸੱਠ ਮਹੀਨੇ ਤਾਂ ਚਲੋ ਕਹਿੰਦੇ ਹੀ ਸੀਗੇ। ਬਾਕੀ ਆਪਦੇ ਰੱਖ ਰਖਾਵ ਤੇ ਵੀ ਹੁੰਦਾ, ਇਹ ਵੀ ਕੋਈ ਗੱਲ ਨਹੀਂ, ਪਰ ਮੈਂ ਉਹਦੇ ਰੱਖ ਰਖਾਵ ਦੇ ਵਿੱਚ ਵੀ ਕਿਤੇ ਕੋਈ ਕਮੀ ਨਹੀਂ ਛੱਡੀ ਸੀ। ਜਦੋਂ ਗੱਡੀ ਦੀ ਸਰਵਿਸ ਹੁੰਦੀ, ਉਹਦਾ ਪਾਣੀ ਵਗੈਰਾ ਚੈੱਕ ਕਰਾਉਂਦਾ ਸੀਗਾ। ਪਾਣੀ ਵੀ ਅੱਛਾ ਉਹ ਆਪ ਹੀ ਪਾਉਂਦੇ ਸੀ, ਮੈਂ ਨੋਰਮਲ ਪਾਣੀ ਵੀ ਨਹੀਂ ਕਿਤੇ ਪਾਇਆ ਸੀ। ਸਰਵਿਸ ਦੇ ਦੌਰਾਨ ਅਸੀਂ ਜਿਹੜਾ ਪਾਣੀ ਯੂਜ਼ ਕਰਦੇ ਸੀ, ਉਹਨਾਂ ਦੀ ਜਿਹੜੀ ਇੱਕ ਬੋਟਲ ਆਉਂਦੀ ਹੈ ਨਾ, ਉਹੀ ਯੂਜ਼ ਕਰਦੇ ਹੁੰਦੇ ਸੀਗੇ ਉਹ। ਸੋ ਇਹ ਮੇਰੇ ਨਾਲ ਬੜਾ ਕੰਪਨੀ ਵੱਲੋਂ ਸਕੈਮ ਹੋਇਆ ਸਮਝ ਲਓ, ਤੇ ਦਿਲ ਕੀਤਾ ਵੀ ਤੁਹਾਡੇ ਸਾਰਿਆਂ ਨਾਲ ਮੈਂ ਸ਼ੇਅਰ ਕਰਾਂ ਵੀ ਤੁਸੀਂ ਵੀ ਐਵੇਂ ਫਸ ਨਾ ਜਾਇਓ। ਜੇ ਬਸ ਬੰਦਾ ਦੇਖਿਓ ਤੁਸੀਂ ਜਿਹੜਾ ਤੁਹਾਡੇ ਨੇੜੇ ਦਾ ਡੀਲਰ ਤੁਹਾਡੇ ਨਾਲ ਬਣਦੀ ਹੈ, ਇਹ ਬੈਟਰੀ ਪਰਚੇਜ਼ ਕਰਨ ਵੇਲੇ ਵੀ ਇਹਦੀ ਸੁਣਵਾਈ ਵਧੀਆ ਹੈ। ਮੇਰੇ ਹਿਸਾਬ ਨਾਲ ਇੱਕ ਦੇਸੀ ਬੈਟਰੀ ਵੀ ਵਧੀਆ ਹੁੰਦੀ ਹੈ ਜੇ ਤੁਹਾਡਾ ਕੋਈ ਵਧੀਆ ਲਿੰਕ ਵਾਲਾ ਬੰਦਾ ਕੰਮ ਕਰਦਾ ਤਾਂ। ਬਸ ਆਪਦਾ ਬੰਦਾ ਲਿੰਕ ਵਾਲਾ ਦੇਖਿਆ ਕਰੋ। ਜਿਵੇਂ ਕਿ ਅਮਰੌਨ ਵਾਲਾ ਮੈਨੂੰ ਹੁਣ ਇੱਕ ਮਿਲਿਆ, ਉਹ ਆਂਹਦਾ ਵੀਰੇ ਜੇ ਅਮਰੌਨ ਦੀ ਬੈਟਰੀ ਹੁੰਦੀ ਤਾਂ ਉਹ ਰੱਖ ਜਾਂਦਾ ਤੇ ਆਹ ਲੈ ਜਾਂਦਾ, ਮੈਂ ਇੰਨਾ ਟਾਈਮ ਲਾਉਣਾ ਹੀ ਨਹੀਂ ਸੀ। ਮੈਂ ਇੱਥੇ ਕਿਸੇ ਬੈ- ਬੈਟਰੀ ਦੀ ਸਿਫਤ ਨਹੀਂ ਕਰ ਰਿਹਾ, ਕਿਸੇ ਦੀ ਮੈਂ ਬੁਰਾਈ ਨਹੀਂ ਕਰ ਰਿਹਾ। ਮੈਨੂੰ ਕੋਈ Exide ਵਾਲਿਆਂ ਨਾਲ ਕੋਈ ਬਸ ਗਿਲਾ ਤਾਂ ਸਿਰਫ ਇੰਨਾ ਹੀ ਹੈ ਵੀ ਇੱਕ ਮਹੀਨਾ ਪਿਆ ਸੀ ਮੇਰੇ ਕੋਲੇ, ਮੈਂ ਕੁਛ ਵੀ ਕਰ ਸਕਦਾ ਸੀ। ਉਹਦੇ ਤਾਂ ਕੰਪਨੀ ਕਹਿੰਦੀ ਵੀ ਇਹਦਾ ਸੈੱਲ ਡਾਊਨ ਆ, ਸਾਨੂੰ ਬਿੱਲ ਲਿਆ ਦੇ ਤੇ ਅਸੀਂ ਇਹ ਜਿਹੜੀ ਕਲੇਮ ਦੇ ਵਿੱਚ ਪਾ ਦਿਆਂਗੇ। ਤੇ ਉਹਨਾਂ ਨੇ ਉਦੋਂ ਵੀ ਤਾਂ ਚੈੱਕ ਕੀਤਾ ਹੀ ਸੀ। ਤੇ ਜਦੋਂ ਉਹ ਕੰਪਨੀ ਦੇ ਵਿੱਚ ਐਕਸਚੇਂਜ ਹੋਣ ਵਾਸਤੇ ਜਾਂਦੀ ਆ, ਲਗਭਗ ਪੰਦਰਾਂ ਦਿਨ ਵਾਰੰਟੀ ਤੋਂ ਉੱਤੇ ਲੰਘ ਜਾਂਦੇ ਆ, ਉਦੋਂ ਮੇਰੇ ਕੋਲੇ ਕੰਪਨੀ ਜਿਹੜੀ ਹੈਗੀ ਆ ਬਿੱਲ ਭੇਜ ਦਿੰਦੀ ਆ ਵੀ ਤੁਹਾਡੀ ਰਿਪੋਰਟ ਆ ਜਿਹੜੀ ਓਕੇ ਆ। ਬਸ ਇਸ ਚੀਜ਼ ਦਾ ਹੀ ਦੁੱਖ ਹੈ, ਹੋਰ ਮੈਨੂੰ ਕੋਈ ਕਿਸੇ ਨਾਲ ਕੋਈ ਐਂ ਨਹੀਂ ਗਾ ਵੀ ਤੁਸੀਂ ਆਹ ਬੈਟਰੀ ਲੈ ਲਓ, ਆਪਦੇ ਹਿਸਾਬ ਨਾਲ ਜਿਹੜੀ ਮਰਜ਼ੀ ਬੈਟਰੀ ਤੁਸੀਂ ਖਰੀਦ ਸਕਦੇ ਹੋ। ਪਰ ਮੇਰਾ ਸਿਰਫ ਕਹਿਣ ਦਾ ਇੰਨਾ ਹੀ ਸੀਗਾ ਵੀ ਜਦੋਂ ਤੁਸੀਂ ਬੈਟਰੀ ਲੈਂਦੇ ਹੋ, ਉਦੋਂ ਚੰਗੀ ਤਰ੍ਹਾਂ ਦੇਖ ਪਰਖ ਕੇ ਬੰਦਾ ਜ਼ਰੂਰ ਦੇਖ ਪਰਖ ਲਿਆ ਕਰੋ ਵੀ ਜਿਹੜਾ ਉਹ ਡਿਸਟ੍ਰੀਬਿਊਟਰ ਹੈ ਉਹਦੀ ਡੀਲਿੰਗ ਕਿਵੇਂ ਹੈ। ਬਸ ਡੀਲਿੰਗ ਵਾਲਾ ਬੰਦਾ ਜ਼ਰੂਰ ਦੇਖਿਆ ਕਰੋ। ਨਹੀਂ ਕੰਪਨੀਆਂ ਦੇ ਦਾਅਵੇ ਤਾਂ ਇੱਕ ਫੋਕੇ ਦਾਅਵੇ ਹੀ ਹੁੰਦੇ ਆ, ਇਹ ਫੋਕਾ ਦਾਅਵਾ ਹੀ ਸੀਗਾ। ਸੋ ਮਿਲਦੇ ਆ ਕਿਸੇ ਹੋਰ ਵਧੀਆ ਵੀਡੀਓ 'ਚ ਵਧੀਆ ਟੌਪਿਕ ਨਾਲ ਕਿਸੇ ਨਾਲ। ਇਹ ਮੇਰੇ ਨਾਲ ਇੱਕ ਥੋੜ੍ਹੀ ਜਿਹੀ ਬਸ ਘਟਨਾ ਹੋਈ ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਸਾਂਝਾ ਕਰਦਾ। ਸੋ ਵੀਡੀਓ ਬਣਾਉਣ ਦਾ ਬਸ ਇੰਨਾ ਕੁ ਮਕਸਦ ਸੀ। ਸਤਿ ਸ਼੍ਰੀ ਅਕਾਲ ਜੀ।